ਹਾਂਜੀ ਗੁਰਪ੍ਰੀਤ ਜੀ, ਹੈਲਥ ਕਾਰਡ ਜਿਹੜੇ ਬਣਾਏ ਜਾ ਰਹੇ ਨੇ, ਕੀ ਕਹਿਣਾ?
ਇੱਕ ਬੜੀ ਲਾਹੇਵੰਦ ਸਕੀਮ ਸਰਕਾਰ ਅੱਗੇ ਵੀ ਕੱਢਦੀ ਰਹਿੰਦੀ ਆ। ਇਹ ਇੱਕ ਹੈਲਥ ਕਾਰਡ ਮੁੱਖ ਮੰਤਰੀ ਯੋਜਨਾ ਦੇ ਤਹਿਤ ਕੀਤਾ ਗਿਆ। ਇਹਦੇ ਵਿੱਚ ਸਾਰੇ ਲਗਭਗ ਹਸਪੀਟਲ ਲੁਧਿਆਣੇ ਦੇ ਕਵਰ ਕੀਤੇ ਆ ਸਰਕਾਰ ਨੇ। ਦਸ ਲੱਖ ਤੱਕ ਦਾ ਬੀਮਾ ਹਰ ਪਰਿਵਾਰ ਦਾ ਹੈਗਾ ਇਹਦੇ ਵਿੱਚ। ਇੱਕ ਵੋਟਰ ਕਾਰਡ ਤੇ ਆਧਾਰ ਕਾਰਡ ਲੈ ਕੇ ਆਪਣਾ ਨਾਂ ਲਾਣ ਸ਼ਕਤੀ ਨਗਰ ਜੰਜ ਘਰ ਦੇ ਵਿੱਚ ਸਵੇਰੇ ਦਸ ਤੋਂ ਲੈ ਕੇ ਸ਼ਾਮ ਪੰਜ ਵਜੇ ਤੱਕ ਅਸੀਂ ਬੈਠੇ ਹੁੰਨੇ ਆ, ਸਾਡੀ ਟੀਮ ਬੈਠੀ ਹੋਈ ਹੈ।
ਹਾਂਜੀ ਸਰ, ਅੱਜ ਹੈਲਥ ਕਾਰਡ ਬਣਾਉਣ ਦੇ ਲਈ ਆਏ ਹੋ, ਕੀ ਕਹਿਣਾ ਚਾਹੁੰਦੇ ਹੋ?
ਜੀ, ਬਹੁਤ ਵਧੀਆ ਲੱਗ ਰਿਹਾ, ਚੰਗਾ। ਮਾਨ ਸਾਹਿਬ ਨੇ ਵਧੀਆ ਹੈਲਥ ਸਕੀਮ ਚਾਲੂ ਕੀਤੀ ਆ।
ਕਿੰਨਾ ਕੁ ਸਮਾਂ ਲੱਗਿਆ ਕਾਰਡ ਬਣਾਉਣ ਨੂੰ?
ਦੋ ਮਿੰਟ ਲੱਗੇ ਆ ਜੀ, ਸਿਰਫ ਟਾਈਮ ਨਹੀਂ ਲੱਗਦਾ।
ਕਿਹੜੇ ਕਿਹੜੇ ਡਾਕੂਮੈਂਟ ਤੁਸੀਂ ਲੈ ਕੇ ਆਏ ਸੀ?
ਅਹ ਆਧਾਰ ਕਾਰਡ ਤੇ ਵੋਟਰ ਕਾਰਡ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਸੀਂ Ludhiana Times ਵੇਖ ਰਹੇ ਹੋ। ਮੁੱਖ ਮੰਤਰੀ ਸਿਹਤ ਯੋਜਨਾ ਦੇ ਤਹਿਤ ਵੱਖ-ਵੱਖ ਮੁਹੱਲਿਆਂ ਦੇ ਵਿੱਚ ਹੁਣ ਹੈਲਥ ਕਾਰਡ ਜਿਹੜੇ ਨੇ ਉਹ ਬਣਾਏ ਜਾ ਰਹੇ ਨੇ। ਨਾਮਾਂਕਨ ਕੈਂਪ ਜਿਹੜੇ ਨੇ ਸ਼ੁਰੂ ਕੀਤੇ ਗਏ ਨੇ, ਕਿਉਂਕਿ ਪੰਜਾਬ ਦੇ ਪੈਂਹਠ ਲੱਖ ਪਰਿਵਾਰਾਂ ਨੂੰ ਇਸ ਦਾ ਫਾਇਦਾ ਮਿਲੇਗਾ। ਦਸ ਲੱਖ ਤੱਕ ਦਾ ਇਲਾਜ ਜਿਹੜਾ ਬਿਲਕੁਲ ਮੁਫਤ ਇਸ ਹੈਲਥ ਕਾਰਡ ਦੇ ਉੱਪਰ ਦਿੱਤਾ ਜਾਏਗਾ। ਸੋ ਕਰਨਾ ਕੁਝ ਨਹੀਂ, ਤੁਸੀਂ ਵੀ ਆਪਣਾ ਆਧਾਰ ਕਾਰਡ ਔਰ ਵੋਟਰ ਕਾਰਡ ਲੈ ਕੇ ਨਾਮਾਂਕਨ ਕੈਂਪ ਦੇ ਵਿੱਚ ਪਹੁੰਚੋ ਔਰ ਜਲਦ ਤੋਂ ਜਲਦ ਰਜਿਸਟ੍ਰੇਸ਼ਨ ਕਰਵਾਓ। ਹਰ ਇੱਕ ਸ਼ਖਸ ਦਾ ਇਹ ਕਾਰਡ ਬਣੇਗਾ ਔਰ ਦਸ ਲੱਖ ਤੱਕ ਦਾ ਮੁਫਤ ਇਲਾਜ ਜਿਹੜਾ ਦਿੱਤਾ ਜਾਏਗਾ। ਹੁਣ ਤੱਕ ਭਾਰਤ ਦੇ ਇਤਿਹਾਸ ਦੇ ਵਿੱਚ ਕਿਸੇ ਵੀ ਸਰਕਾਰ ਨੇ ਅਜਿਹਾ ਕਦਮ ਨਹੀਂ ਚੁੱਕਿਆ ਜੋ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਨੇ ਇਨੀਸ਼ੀਏਟਿਵ ਲਿੱਤਾ ਹੈ। ਸੋ ਇਹ ਸਿਹਤ ਕਾਰਡ ਦੇ ਨਾਲ ਹੁਣ ਹਰ ਇੱਕ ਜ਼ਰੂਰਤਮੰਦ ਪਰਿਵਾਰ ਜਿਹੜਾ ਉਹ ਆਪਣਾ ਕਾਰਡ ਬਣਾ ਕੇ ਵੱਖ-ਵੱਖ ਹਸਪਤਾਲਾਂ ਦੇ ਵਿੱਚ, ਚਾਹੇ ਕੁਝ ਉਹ ਸਰਕਾਰੀ ਹਸਪਤਾਲ ਨੇ, ਕਈ ਪ੍ਰਾਈਵੇਟ ਹਸਪਤਾਲ ਨੇ, ਉਹਨਾਂ ਦੇ ਵਿੱਚ ਆਪਣਾ ਇਲਾਜ ਕਰਵਾ ਸਕਦਾ। ਹੁਣ ਕੋਈ ਵੀ ਸ਼ਖਸ ਇਲਾਜ ਤੋਂ ਵਾਂਝਾ ਨਹੀਂ ਰਹੇਗਾ। ਲੋਕਾਂ ਨਾਲ ਵੀ ਗੱਲਬਾਤ ਕਰਾਂਗੇ ਕਿ ਜਿਹੜੇ ਲੋਕ ਇੱਥੇ ਕਾਰਡ ਬਣਾਉਣ ਆ ਰਹੇ ਨੇ ਉਹਨਾਂ ਨੂੰ ਕਿਸ ਤਰ੍ਹਾਂ ਦਾ ਲੱਗ ਰਿਹਾ ਔਰ ਕਿੰਨਾ ਸਮਾਂ ਲੱਗ ਰਿਹਾ ਇਸ ਕਾਰਡ ਦੀ ਰਜਿਸਟ੍ਰੇਸ਼ਨ ਦੇ ਲਈ। ਹਾਂਜੀ ਸਰ, ਅੱਜ ਹੈਲਥ ਕਾਰਡ ਬਣਾਉਣ ਦੇ ਲਈ ਆਏ ਹੋ, ਕੀ ਕਹਿਣਾ ਚਾਹੁੰਦੇ ਹੋ?
ਜੀ, ਬਹੁਤ ਵਧੀਆ ਲੱਗ ਰਿਹਾ, ਚੰਗਾ। ਮਾਨ ਸਾਹਿਬ ਨੇ ਵਧੀਆ ਹੈਲਥ ਸਕੀਮ ਚਾਲੂ ਕੀਤੀ ਆ ਤੇ ਜੀ ਕੋਈ ਟਾਈਮ ਲੱਗਦਾ, ਇਹ ਬਹੁਤ ਵਧੀਆ ਸਕੀਮ ਆ।
ਕਿੰਨਾ ਕੁ ਸਮਾਂ ਲੱਗਿਆ ਇੱਥੇ ਕਾਰਡ ਜਦੋਂ ਤੁਸੀਂ?
ਇੱਕ ਦੋ ਮਿੰਟ ਲੱਗਿਆ ਸਰ।
ਕਿਹੜੇ ਕਿਹੜੇ ਡਾਕੂਮੈਂਟ ਤੁਸੀਂ ਲੈ ਕੇ ਆਏ ਸੀ?
ਵੋਟਰ ਕਾਰਡ, ਆਧਾਰ ਕਾਰਡ ਜੀ।
ਸਰਦਾਰ ਸਾਹਿਬ, ਅੱਜ ਪੰਜਾਬ ਸਰਕਾਰ ਵੱਲੋਂ ਹੈਲਥ ਕਾਰਡ ਬਣਾਏ ਜਾ ਰਹੇ ਨੇ, ਤੁਸੀਂ ਬਣਾਉਣ ਆਏ ਹੋ, ਕੀ ਕਹਿਣਾ ਚਾਹੁੰਦੇ ਹੋ?
ਇਹ ਜੀ ਮਾਨ ਸਰਕਾਰ ਦਾ ਬਹੁਤ ਵਧੀਆ ਉਪਰਾਲਾ, ਹਰ ਪਰਿਵਾਰ ਨੂੰ ਇਹਦੀ ਜ਼ਰੂਰ- ਜ਼ਰੂਰਤ ਸੀ ਬਹੁਤ ਜ਼ਿਆਦਾ ਇਲਾਜ ਦੀ। ਅਹ ਬਹੁਤ ਗੁੱਡ ਉਪਰਾਲਾ, ਬਹੁਤ ਧੰਨਵਾਦ ਕਰਦੇ ਹਾਂ ਮਾਨ ਸਾਹਿਬ ਦਾ ਅਸੀਂ। ਆਹ ਸਾਡਾ ਕਾਰਡ ਨਿਕਲਿਆ ਅੱਜ, ਬਣਵਾ ਲਿਆ ਸੀ ਤੇ ਬਹੁਤ ਅੱਛਾ ਲੱਗ ਰਿਹਾ।
ਕਿੰਨਾ ਕੁ ਸਮਾਂ ਲੱਗਿਆ ਕਾਰਡ ਬਣਾਉਣ ਨੂੰ?
ਦੋ ਮਿੰਟ ਲੱਗੇ ਆ ਜੀ, ਸਿਰਫ ਟਾਈਮ ਨਹੀਂ ਲੱਗਦਾ।
ਕਿਹੜੇ ਕਿਹੜੇ ਡਾਕੂਮੈਂਟ ਤੁਸੀਂ ਲੈ ਕੇ ਆਏ ਸੀ?
ਅਹ ਆਧਾਰ ਕਾਰਡ ਤੇ ਵੋਟਰ ਕਾਰਡ।
ਤੁਹਾਨੂੰ ਪਤਾ ਦਸ ਲੱਖ ਤੱਕ ਹੁਣ ਇਲਾਜ ਤੁਹਾਨੂੰ ਮਿਲੂਗਾ?
ਹਾਂਜੀ, ਧੰਨਵਾਦ ਕਰਦੇ ਹਾਂ ਸਰਕਾਰ ਦਾ।
ਹਾਂਜੀ ਮੈਮ, ਅੱਜ ਹੈਲਥ ਕਾਰਡ ਬਣਾਉਣ ਆਏ ਹੋ ਜੋ ਪੰਜਾਬ ਸਰਕਾਰ ਇੱਥੇ ਕੈਂਪ ਲਗਾ ਕੇ ਬਣਾ ਰਹੀ ਹੈ, ਕਿਵੇਂ ਲੱਗ ਰਿਹਾ?
ਬਹੁਤ ਅੱਛਾ ਲੱਗ ਰਿਹਾ।
ਕਿੰਨਾ ਕੁ ਸਮਾਂ ਲੱਗਿਆ ਕਾਰਡ ਬਣਾਉਣ ਨੂੰ?
ਵੱਧ ਤੋਂ ਵੱਧ ਦਸ ਮਿੰਟ।
ਤੁਸੀਂ ਇਕੱਲੇ ਆਏ ਹੋ ਜਾਂ ਫੈਮਿਲੀ ਦਾ ਕੋਈ ਹੋਰ ਵੀ ਮੈਂਬਰ ਆਇਆ?
ਨਹੀਂ, ਫੈਮਿਲੀ ਦੇ ਨਾਲ, ਮੇਰਾ ਬੇਟਾ, ਬਹੂ।
ਕਿਹੜੇ ਕਿਹੜੇ ਡਾਕੂਮੈਂਟਸ ਜਿਹੜੇ ਇਹਨਾਂ ਨੇ ਲਿੱਤੇ ਤੁਹਾਡੇ ਤੋਂ?
ਆਧਾਰ ਕਾਰਡ ਅਤੇ ਇੱਕ ਵੋਟਰ ਕਾਰਡ।
ਤੁਹਾਨੂੰ ਪਤਾ ਹੁਣ ਦਸ ਲੱਖ ਤੱਕ ਤੁਹਾਡਾ ਇਲਾਜ ਬਿਲਕੁਲ ਫ੍ਰੀ ਹੈ ਕਈ ਹਸਪਤਾਲਾਂ ਦੇ ਵਿੱਚ?
ਹਾਂਜੀ।
ਮਾਨ ਸਾਹਿਬ ਦੇ ਇਸ ਉਪਰਾਲੇ ਨੂੰ ਕਿਵੇਂ ਵੇਖਦੇ ਹੋ?
ਬਹੁਤ ਅੱਛਾ ਕਰ ਰਹੇ ਉਪਰਾਲਾ, ਪਹਿਲਾਂ ਵੀ ਬਹੁਤ ਅੱਛਾ ਕਰ ਰਹੇ, ਹੁਣ ਵੀ ਜ਼ਿਆਦਾ ਅੱਛਾ ਕਰ ਰਹੇ।
ਸਰ, ਅੱਜ ਹੈਲਥ ਕਾਰਡ ਬਣਵਾਉਣ ਆਏ ਹੋ, ਕੀ ਕਹਿਣਾ ਚਾਹੁੰਦੇ ਹੋ?
ਹੈਲਥ ਕਾਰਡ ਜੋ ਆਪਣਾ ਸਰਦਾਰ ਭਗਵੰਤ ਸਿੰਘ ਮਾਨ, ਮੁੱਖ ਮੰਤਰੀ ਪੰਜਾਬ, ਉਹਨਾਂ ਨੇ ਜੋ ਉਪਰਾਲਾ ਕੀਤਾ ਇਸ ਚੀਜ਼ ਦਾ ਬਹੁਤ ਵੱਡਾ ਉਪਰਾਲਾ ਹੈ। ਯਾਨੀ ਕਿ ਸਾਰੇ ਏਰੀਆ ਵੱਲੋਂ ਸਾਡੇ ਕੌਂਸਲਰ ਸਾਹਿਬ ਸਰਦਾਰ ਗੁਰਪ੍ਰੀਤ ਸਿੰਘ ਬੱਬਲ, ਉਹਨਾਂ ਦੀ ਰਹਿਨਮਾਈ ਹੇਠ ਯਾਨੀ ਕਿ ਸਾਡੇ ਇੱਥੇ ਕੈਂਪ ਲੱਗਿਆ ਹੈ। ਐਂਡ ਬ- ਆਪਣਾ ਇੱਕ ਵੋਟਰ ਕਾਰਡ ਤੇ ਆਧਾਰ ਕਾਰਡ ਲੈ ਕੇ ਆਓ ਤੇ ਨਾਲ ਦੀ ਨਾਲ ਇਹ ਸਲਿੱਪ ਕੱਢ ਕੇ ਦੇ ਰਹੇ ਆ ਉਹਨੂੰ, ਤੁਹਾਨੂੰ ਟਾਈਮ ਮਿਲ ਰਿਹਾ ਉਹਦੀ ਯਾਨੀ ਕਿ ਆਪਣੀ ਫੋਟੋ ਕਰਾਉਣ ਦਾ। ਫੋਟੋ ਕਰਾਓ ਤੇ ਆਪਣਾ ਸਿਹਤ ਕਾਰਡ ਜਿਹੜਾ ਬਣ ਰਿਹਾ, ਉਹਦਾ ਧੰਨਵਾਦ ਕਰਦੇ ਹਾਂ ਪੰਜਾਬ ਸਰਕਾਰ ਦਾ ਤੇ ਸਾਡੇ ਗੁਰਪ੍ਰੀਤ ਸਿੰਘ ਬੱਬਲ ਗੁ- ਕੌਂਸਲਰ ਸਾਹਿਬ ਦਾ।
ਸਰ, ਕਿੰਨਾ ਕੁ ਟਾਈਮ ਲੱਗਿਆ ਤੁਹਾਡਾ ਜਿਹੜਾ ਇਹ ਸਲਿੱਪ ਨਿਕਲਣ ਨੂੰ, ਕਾਰਡ ਬਣਨ ਨੂੰ?
ਪੰਜ ਮਿੰਟ ਦਾ ਸਮਾਂ ਲੱਗਦਾ ਜੀ ਇਸ ਚੀਜ਼ ਨੂੰ। ਆਪਣੇ ਡਾਕੂਮੈਂਟ ਤੁਹਾਡੇ ਓਰੀਜਨਲ ਸਹੀ ਹੋਣੇ ਚਾਹੀਦੇ ਡਾਕੂਮੈਂਟ ਜਿਹੜੇ ਆਧਾਰ ਕਾਰਡ ਤੇ ਯਾਨੀ ਕਿ ਵੋਟਰ ਕਾਰਡ।
ਤੁਹਾਨੂੰ ਪਤਾ ਕਿ ਦਸ ਲੱਖ ਤੱਕ ਦਾ ਇਲਾਜ ਬਿਲਕੁਲ ਫ੍ਰੀ ਹੈ ਇਹਦੇ ਉੱਪਰ?
ਬਿਲਕੁਲ ਫ੍ਰੀ ਹੈ ਜੀ ਇਹਦੇ 'ਚ।
ਹਾਂਜੀ ਗੁਰਪ੍ਰੀਤ ਜੀ, ਹੈਲਥ ਕਾਰਡ ਜਿਹੜੇ ਬਣਾਏ ਜਾ ਰਹੇ ਨੇ, ਕੀ ਕਹਿਣਾ ਚਾਹੁੰਦੇ?
ਜੀ, ਇਹ ਸਾਡਾ ਵਾਰਡ ਨੰਬਰ ਸੱਠ ਹੈ ਤੇ ਅਸੀਂ ਲੋਕਾਂ ਨੂੰ ਤੁਹਾਡੇ ਮਾਧਿਅਮ ਰਾਹੀਂ ਬੇਨਤੀ ਕਰਦੇ ਹਾਂ ਵੀ ਇੱਕ ਬੜੀ ਲਾਹੇਵੰਦ ਸਕੀਮ ਸਰਕਾਰ ਅੱਗੇ ਵੀ ਕੱਢਦੀ ਰਹਿੰਦੀ ਆ। ਇਹ ਇੱਕ ਹੈਲਥ ਕਾਰਡ ਮੁੱਖ ਮੰਤਰੀ ਯੋਜਨਾ ਦੇ ਤਹਿਤ ਕੀਤਾ ਗਿਆ। ਇਹਦੇ ਵਿੱਚ ਸਾਰੇ ਲਗਭਗ ਹਸਪੀਟਲ ਲੁਧਿਆਣੇ ਦੇ ਕਵਰ ਕੀਤੇ ਆ ਸਰਕਾਰ ਨੇ। ਦਸ ਲੱਖ ਤੱਕ ਦਾ ਬੀਮਾ ਹਰ ਪਰਿਵਾਰ ਦਾ ਹੈਗਾ ਇਹਦੇ ਵਿੱਚ। ਤੇ ਮੈਂ ਲੋਕਾਂ ਨੂੰ ਬੇਨਤੀ ਕਰਦਾ, ਇੱਕ ਵੋਟਰ ਕਾਰਡ ਤੇ ਆਧਾਰ ਕਾਰਡ ਲੈ ਕੇ ਆਪਣਾ ਨਾਂ ਲਾਣ ਸ਼ਕਤੀ ਨਗਰ ਜੰਜ ਘਰ ਦੇ ਵਿੱਚ। ਸਵੇਰੇ ਦਸ ਤੋਂ ਲੈ ਕੇ ਸ਼ਾਮ ਪੰਜ ਵਜੇ ਤੱਕ ਅਸੀਂ ਬੈਠੇ ਹੁੰਨੇ ਆ, ਸਾਡੀ ਟੀਮ ਬੈਠੀ ਹੋਈ ਹੈ ਤੇ ਇਹਦਾ ਲਾਭ ਉਠਾਉਣ ਲੋਕ ਵੱਧ ਤੋਂ ਵੱਧ ਆ ਕੇ ਆਪਦੇ ਆਪਦੇ ਨਾਲਦਿਆਂ ਨੂੰ ਸਾਡਾ ਮੈਸੇਜ ਦਿਓ। ਜੇ ਕਿਸੇ ਨੂੰ ਕੋਈ ਗੱਲ ਪੁੱਛਣੀ ਆ ਜਾਂ ਨਹੀਂ ਪਤਾ ਲੱਗਦਾ, ਉਹ ਸਾਡੇ ਨੰਬਰ ਅਠਾਨਵੇਂ ਸੱਤ ਸੌ ਇਕਿਆਸੀ ਟ੍ਰਿਪਲ ਜ਼ੀਰੋ ਪੰਦਰਾਂ ਤੇ ਮੈਨੂੰ ਕੰਟੈਕਟ ਕਰੇ ਤੇ ਆ ਕੇ ਆਪਣੀ ਸੇਵਾ ਦਾ ਲਾਭ ਚੁੱਕੇ।